ਮਿਲੀ ਸੀ ਕਿ ਦੋ ਜਿਹੜੇ ਵਿਅਕਤੀ ਹੈਗੇ ਸੀ ਇੱਥੇ ਅਨਨੋਨ ਪਰਸਨ, ਜਿਹਨਾਂ ਦਾ ਕੱਦ ਕਰੀਬ ਛੇ ਫੁੱਟ, ਉਮਰ ਕਰੀਬ ਪੈਂਤੀ ਤੋਂ ਚਾਲੀ ਸਾਲ ਦੇ ਵਿੱਚ ਜਿਨ੍ਹਾਂ ਦੀ ਹੈਗੀ ਸੀ, ਜਿਨ੍ਹਾਂ ਦੇ ਜਿਹੜੇ ਫੇਸ ਹੀ ਕਵਰ ਕੀਤੇ ਹੋਏ ਸੀ, ਮਾਸਕ ਪਾਏ ਹੋਏ ਸੀ।
ਭਾਈ ਲੋਗੋ ਥੱਲੇ ਕਰਿਓ ਲੋ ਲੋ
ਤਾਂ ਤਿੰਨ ਵੱਜ ਕੇ ਸਤਾਰਾਂ ਅਠਾਰਾਂ ਮਿੰਟ ਦੇ ਉੱਤੇ ਐਂਟਰ ਹੁੰਦੇ ਆ ਤੇ ਜਿਹੜੀ ਇਹ ਰੋਬਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਆ।
ਸਰ, ਇਹ ਕਿ ਕੋਈ ਪਤਾ ਲੱਗਾ ਕਿ ਕਿ ਵਰਦੀ ਦੇ ਵਿੱਚ ਆਏ ਨੇ, ਪੁਲਿਸ ਦੀ ਵਰਦੀ ਪਾ ਕੇ?
ਜਿਹੜੇ ਦੋ ਇਹ ਸਸਪੈਕਟ ਹੈਗੇ ਸੀ, ਇਹਨਾਂ ਦੇ ਵਿੱਚੋਂ ਇੱਕ ਜਿਹੜਾ ਦੋ ਸਸਪੈਕਟ ਹੈਗਾ, ਉਹਨੇ ਪੁਲਿਸ ਦੀ ਯੂਨੀਫਾਰਮ ਜਿਹੜੀ ਪਾਈ ਹੋਈ ਸੀ, ਜਿਹੜਾ ਸ਼ਰਟ ਉਹਦਾ ਟੱਕ ਨਹੀਂ ਕੀਤਾ ਹੋਇਆ ਸੀ, ਬਾਹਰ ਸੀ, ਐਂਡ ਜਿਵੇਂ ਕਾਂਸਟੇਬਲ, ਹੈੱਡ ਕਾਂਸਟੇਬਲ ਰੈਂਕ ਦੀ ਜਿਹੜੀ ਵਰਦੀ ਦੂਰੋਂ ਦਿਸ ਰਹੀ ਹੈ, ਜਿਹੜੀ ਉਹਨੇ ਉਹ ਸ਼ੋਅ ਕੀਤੀ ਹੋਈ ਪਾਈ ਹੈ।
ਹੁੰਦੇ ਹੀ ਪਈ। ਉਹ ਯਾਰ ਸਰ,
ਜਿਹੜਾ ਦੂਸਰਾ ਸੀ, ਉਹਨੇ ਉਹਨੇ ਇਕੱਲੀ ਪੱਗ ਬੰਨੀ ਹੋਈ ਸੀ।
ਸਰ, ਕਿੰਨੇ ਪੈਸਿਆਂ ਦੀ ਹੋਇਆ ਜੀ ਵਾਰਦਾਤ?
ਜਿਹੜਾ ਇਹ ਪੰਜਾਹ ਲੱਖ ਦੇ ਕਰੀਬ ਜਿਹੜੀ ਅਮਾਉਂਟ ਹੈਗੀ ਹੈ ਜਿਹੜੀ ਸਨੈਚ ਹੋਈ।
ਸਰ ਆਪਣੀ ਫਿਰ ਕਿੰਨੇ ਕੁ ਸਰ ਸੁਰੱਖਿਆ ਹੈਗੀ ਹੈ ਕਿ ਜਿਸ ਤਰ੍ਹਾਂ ਕਿ ਵੇਖਣ ਨੂੰ ਮਿਲ ਰਿਹਾ ਕਿ ਹੁਣ ਨਾਕੇਬੰਦੀ ਹੋਣੀ ਚਾਹੀਦੀ ਆ, ਉਹ ਦਿਨ ਦਿਹਾੜੇ ਸਰ ਲੁੱਟ ਹੋ ਜਾਂਦੀ।
ਇਹਦੇ ਵਿੱਚ ਦੇਖੋ, ਜਿਹੜੀ ਹੈਗੀ ਆ ਅਸੀਂ ਆਪਣੇ ਸੀਸੀਟੀਵੀ ਫੁਟੇਜ ਤੇ ਹੋਰ ਜੋ ਟੈਕਨੀਕਲ ਸਾਰਾ ਅਸੀਂ ਐਨਾਲਿਸਿਸ ਕਰ ਰਹੇ ਹਾਂ।
ਹੁਣ ਮੈਂ ਕਰਨ ਡਿਆ, ਉਹ ਵੀ ਕਰਨ ਡਿਆ, ਕੋਈ ਗੱਲ ਨਹੀਂ, ਮੋਬਾਈਲ
ਬਾਕੀ ਜਿਹੜੀ ਹੈਗੀ ਸ਼ਹਿਰ ਦੇ ਵਿੱਚ ਨਾਕਾਬੰਦੀ ਵੀ ਕੀਤੀ ਜਾਂਦੀ ਹੈ, ਹੋਰ ਵੀ ਜਿਹੜੀ ਪੈਟਰੋਲਿੰਗ ਕੀਤੀ ਜਾਂਦੀ, ਬਟ ਇਸ ਤਰ੍ਹਾਂ ਦੀ ਜਿਹੜੀ ਵਾਰਦਾਤਾਂ ਕਈ ਵਾਰ ਹੋ ਜਾਂਦੀਆਂ, ਬਟ ਜਿਹੜੀ ਅਸੀਂ ਇਹਨੂੰ ਟਰੇਸ ਕਰਾਂਗੇ, ਜਲਦੀ ਕਰ ਲਾਂਗੇ।
ਸਰ, ਜਿਹੜਾ ਅੰਦਰ ਗਨਮੈਨ ਰੱਖਿਆ, ਕਿ ਉਹਦੇ ਕੋਲ ਰਿਵਾਲਵਰ ਨਹੀਂ ਹੈਗਾ ਜਾਂ ਕੋਈ ਕਿਸ ਤਰ੍ਹਾਂ ਰੋਕ ਪਾਇਆ ਹੋਵੇ?
ਨਹੀਂ, ਜਿਹੜਾ ਬੈਂਕ ਦਾ ਗਾਰਡ ਹੈਗਾ, ਇਹਦੇ ਕੋਲ ਕੋਈ ਵੈਪਨ ਨਹੀਂ ਹੈ। ਕੋਵਿਡ ਤੋਂ ਪਹਿਲਾਂ ਜਿਹੜੇ ਇੱਥੇ ਵੈਪਨ ਹੈ ਵਾਲੇ ਜਿਹੜੇ ਗਾਰਡ ਹੁੰਦੇ ਸੀ, ਉਹਨਾਂ ਕੋਲ ਵੈਪਨ ਹੁੰਦਾ ਸੀ, ਬਟ ਆਫਟਰ ਜਿਹੜੀ ਕੋਵਿਡ, ਡਿਊਰਿੰਗ ਕੋਵਿਡ ਤੋਂ ਬਾਅਦ ਫਿਰ ਇੱਥੇ ਇਹਨਾਂ ਦਾ ਜਿਹੜਾ ਹੈਗਾ ਵਿਦਆਊਟ ਵੈਪਨ ਗਾਰਡ ਡਿਪਿਊਟ ਕੀਤਾ ਹੋਇਆ ਪ੍ਰਾਈਵੇਟ ਸਿਕਿਉਰਿਟੀ ਏਜੰਸੀ ਵੱਲੋਂ।
ਸਰ, ਟੋਟਲ ਕਿੰਨੇ ਜਾਣੇ ਨੇ?
ਗਾਰਡ ਇੱਕੋ ਹੀ ਹੈ, ਜਿਹੜੇ ਅਕਿਊਜ਼ਡ ਹੈਗੇ ਸੀ ਉਹ ਦੋ ਜਣੇ ਹੈਗੇ।
Thank you sir.
Thank ਮਿਲੀ ਸੀ ਕਿ ਦੋ ਜਿਹੜੇ ਵਿਅਕਤੀ ਹੈਗੇ ਸੀ ਇੱਥੇ ਅਨਨੋਨ ਪਰਸਨ, ਜਿਹਨਾਂ ਦਾ ਕੱਦ ਕਰੀਬ ਛੇ ਫੁੱਟ, ਉਮਰ ਕਰੀਬ ਪੈਂਤੀ ਤੋਂ ਚਾਲੀ ਸਾਲ ਦੇ ਵਿੱਚ ਜਿਨ੍ਹਾਂ ਦੀ ਹੈਗੀ ਸੀ, ਜਿਨ੍ਹਾਂ ਦੇ ਜਿਹੜੇ ਫੇਸ ਹੀ ਕਵਰ ਕੀਤੇ ਹੋਏ ਸੀ, ਮਾਸਕ ਪਾਏ ਹੋਏ ਸੀ।
ਭਾਈ ਲੋਗੋ ਥੱਲੇ ਕਰਿਓ ਲੋ ਲੋ
ਤਾਂ ਤਿੰਨ ਵੱਜ ਕੇ ਸਤਾਰਾਂ ਅਠਾਰਾਂ ਮਿੰਟ ਦੇ ਉੱਤੇ ਐਂਟਰ ਹੁੰਦੇ ਆ ਤੇ ਜਿਹੜੀ ਇਹ ਰੋਬਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਆ।
ਸਰ, ਇਹ ਕਿ ਕੋਈ ਪਤਾ ਲੱਗਾ ਕਿ ਕਿ ਵਰਦੀ ਦੇ ਵਿੱਚ ਆਏ ਨੇ, ਪੁਲਿਸ ਦੀ ਵਰਦੀ ਪਾ ਕੇ?
ਜਿਹੜੇ ਦੋ ਇਹ ਸਸਪੈਕਟ ਹੈਗੇ ਸੀ, ਇਹਨਾਂ ਦੇ ਵਿੱਚੋਂ ਇੱਕ ਜਿਹੜਾ ਦੋ ਸਸਪੈਕਟ ਹੈਗਾ, ਉਹਨੇ ਪੁਲਿਸ ਦੀ ਯੂਨੀਫਾਰਮ ਜਿਹੜੀ ਪਾਈ ਹੋਈ ਸੀ, ਜਿਹੜਾ ਸ਼ਰਟ ਉਹਦਾ ਟੱਕ ਨਹੀਂ ਕੀਤਾ ਹੋਇਆ ਸੀ, ਬਾਹਰ ਸੀ, ਐਂਡ ਜਿਵੇਂ ਕਾਂਸਟੇਬਲ, ਹੈੱਡ ਕਾਂਸਟੇਬਲ ਰੈਂਕ ਦੀ ਜਿਹੜੀ ਵਰਦੀ ਦੂਰੋਂ ਦਿਸ ਰਹੀ ਹੈ, ਜਿਹੜੀ ਉਹਨੇ ਉਹ ਸ਼ੋਅ ਕੀਤੀ ਹੋਈ ਪਾਈ ਹੈ।
ਹੁੰਦੇ ਹੀ ਪਈ। ਉਹ ਯਾਰ ਸਰ,
ਜਿਹੜਾ ਦੂਸਰਾ ਸੀ, ਉਹਨੇ ਉਹਨੇ ਇਕੱਲੀ ਪੱਗ ਬੰਨੀ ਹੋਈ ਸੀ।
ਸਰ, ਕਿੰਨੇ ਪੈਸਿਆਂ ਦੀ ਹੋਇਆ ਜੀ?
ਅ, ਜਿਹੜਾ ਇਹ ਪੰਜਾਹ ਲੱਖ ਦੇ ਕਰੀਬ ਜਿਹੜੀ ਅਮਾਉਂਟ ਹੈਗੀ ਹੈ ਜਿਹੜੀ ਸਨੈਚ ਹੋਈ।
ਸਰ, ਆਪਣੀ ਫਿਰ ਕਿੰਨੇ ਕੁ ਸਰ ਸੁਰੱਖਿਆ ਹੈਗੀ ਹੈ ਕਿ ਜਿਸ ਤਰ੍ਹਾਂ ਕਿ ਵੇਖਣ ਨੂੰ ਮਿਲ ਰਿਹਾ ਕਿ ਹੁਣ ਨਾਕੇਬੰਦੀ ਹੋਣੀ ਚਾਹੀਦੀ ਆ, ਪਰ ਦਿਨ ਦਿਹਾੜੇ ਸਰ ਲੁੱਟ ਹੋ ਜਾਣੀ?
ਅ, ਇਹਦੇ ਵਿੱਚ ਦੇਖੋ, ਜਿਹੜੀ ਹੈਗੀ ਆ ਅਸੀਂ ਆਪਣੇ ਸੀਸੀਟੀਵੀ ਫੁਟੇਜ ਤੇ ਹੋਰ ਜੋ ਟੈਕਨੀਕਲ ਸਾਰਾ ਅਸੀਂ ਐਨਾਲਿਸਿਸ ਕਰ ਰਹੇ ਹਾਂ।
ਹੁਣ ਮੈਂ ਕਰਨ ਡਿਆ, ਉਹ ਵੀ ਕਰਨ ਡਿਆ, ਕੋਈ ਗੱਲ ਨਹੀਂ, ਮੋਬਾਈਲ।
ਬਾਕੀ ਜਿਹੜੀ ਹੈਗੀ ਹੈ ਸ਼ਹਿਰ ਦੇ ਵਿੱਚ ਨਾਕਾਬੰਦੀ ਵੀ ਕੀਤੀ ਜਾਂਦੀ ਹੈ, ਹੋਰ ਵੀ ਜਿਹੜੀ ਪੈਟਰੋਲਿੰਗ ਕੀਤੀ ਜਾਂਦੀ, ਬਟ ਇਸ ਤਰ੍ਹਾਂ ਦੀ ਜਿਹੜੀ ਵਾਰਦਾਤਾਂ ਕਈ ਵਾਰ ਹੋ ਜਾਂਦੀਆਂ, ਬਟ ਜਿਹੜੀ ਅਸੀਂ ਇਹਨੂੰ ਟਰੇਸ ਕਰਾਂਗੇ, ਜਲਦੀ ਕਰ ਲਾਂਗੇ।
ਸਰ, ਜਿਹੜਾ ਅੰਦਰ ਗਨਮੈਨ ਰੱਖਿਆ, ਕਿ ਉਹਦੇ ਕੋਲ ਰਿਵਾਲਵਰ ਨਹੀਂ ਹੈਗਾ ਜਾਂ ਕੋਈ ਕਿਸੇ ਦਾ ਰੋਕ ਪਾਇਆ ਹੋਵੇ?
ਨਹੀਂ, ਜਿਹੜਾ ਬੈਂਕ ਦਾ ਗਾਰਡ ਹੈਗਾ, ਇਹਦੇ ਕੋਲ ਕੋਈ ਵੈਪਨ ਨਹੀਂ ਹੈ। ਕੋਵਿਡ ਤੋਂ ਪਹਿਲਾਂ ਜਿਹੜੇ ਇੱਥੇ ਵੈਪਨ ਹੈ ਵਾਲੇ ਜਿਹੜੇ ਗਾਰਡ ਹੁੰਦੇ ਸੀ, ਉਹਨਾਂ ਕੋਲ ਵੈਪਨ ਹੁੰਦਾ ਸੀ, ਬਟ ਆਫਟਰ ਜਿਹੜੀ ਕੋਵਿਡ, ਡਿਊਰਿੰਗ ਕੋਵਿਡ ਤੋਂ ਬਾਅਦ ਫਿਰ ਇੱਥੇ ਇਹਨਾਂ ਦਾ ਜਿਹੜਾ ਹੈਗਾ ਵਿਦਆਊਟ ਵੈਪਨ ਗਾਰਡ ਰਿਕਰੂਟ ਕੀਤਾ ਹੋਇਆ ਪ੍ਰਾਈਵੇਟ ਸਿਕਿਉਰਿਟੀ ਏਜੰਸੀ ਵੱਲੋਂ।
ਸਰ, ਟੋਟਲ ਕਿੰਨੇ ਜਾਣੇ ਨੇ?
ਗਾਰਡ ਇੱਕੋ ਹੀ ਹੈ ਐਂਡ ਜਿਹੜੇ ਅਕਿਊਜ਼ਡ ਹੈਗੇ ਸੀ, ਉਹ ਦੋ ਜਣੇ ਆਏ।
Thank you sir.
Thank.